ਹਾਂਜੀ ਦੋਸਤੋ, ਅੱਜ ਦਾ ਬਲੌਗ ਸਟਾਰਟਿੰਗ ਤੋਂ ਨਾਲੀ ਤੇ ਹੀ ਆ। ਦੇਖੋ, ਇਕੱਤੀ ਤਰੀਕ ਆ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਸਟਾਰਟਿੰਗ ਤੋਂ ਹੀ ਅਸੀਂ ਘੱਗਰ ਨਦੀ ਤੇ ਹੀ ਆ ਗਏ ਸੀਗੇ ਤੇ ਤੁਹਾਨੂੰ ਦਿਖਾਉਂਦੇ ਅੱਜ ਦਾ ਮਾਹੌਲ। ਕਰੀਬ ਪਾਣੀ ਹੈਗਾ ਸੱਤ ਅੱਠ ਪੰਜ ਫੁੱਟ ਜੀ। ਦੇਖੋ ਜੀ, ਪਾਣੀ ਪਿੱਛੋਂ ਹਜੇ ਆਇਆ ਨਹੀਂ ਜੀ, ਫੁੱਟ ਕੁ ਪਾਣੀ ਆਇਆ। ਬਾਕੀ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਮੱਛੀ ਨਹੀਂ ਬਣਾਊਗਾ।
ਪਾਣੀ ਦਾ ਵਹਾਅ ਬਹੁਤ ਤੇਜ਼ ਹੈ।
ਦੇਖੋ ਜੀ ਪਾਣੀ ਦੀ।
ਦੇਖੋ ਜੀ, ਹੁਣ ਤੁਹਾਨੂੰ ਨਾਲੀ ਦਿਖਾਈ ਹੈ ਜੀ, ਹੁਣ ਤੁਹਾਨੂੰ ਪਿੰਡ ਦਾ ਸਫ਼ਰ ਦਿਖਾਉਂਦੇ ਹਾਂ। ਪਿੰਡ ਦੇ ਵਿੱਚ ਕੀ ਕੁਛ ਹੋ ਰਿਹਾ ਹੈ। ਦੇਖੋ ਇੱਧਰ
ਕਹਿੰਦੇ ਹੋ?
ਲੋਕ ਦੇਖਣ ਆ ਰਹੇ ਜੀ ਨਾਲੀ ਤੇ। ਅੱਜ ਪਾਣੀ ਕੁਛ ਵੱਧ ਰਿਹਾ ਜੀ, ਕੁਛ ਹੋਰ ਵਧੂਗਾ। ਬਾਕੀ ਨੁਕਸਾਨ ਬਹੁਤ ਹੋ ਹੀ ਜਾਂਦੇ ਜੀ, ਬਹੁਤ ਬੁਰਾ ਹਾਲ ਹੈ ਜੀ। ਦੇਖੋ, ਤੁਹਾਨੂੰ ਪਿੰਡ ਦਿਖਾਣੇ ਜੀ, ਪਿੰਡ ਚ ਕੀ ਕੁਛ ਵੱਧ ਰਿਹਾ ਜੀ। ਦੇਖੋ ਜੀ, ਇਹ ਇਹ ਭਾਖੜਾ ਨਹਿਰ ਹੈ ਜੀ, ਪਿੰਡ ਚਾਂਦਪੁਰਾ। ਤੁਹਾਨੂੰ ਦਿਖਾਉਂਦੇ ਜੀ ਹੁਣ ਪਿੰਡ ਦਾ। ਨਾਲੀ ਤਾਂ ਤੁਹਾਨੂੰ ਦਿਖਾਤੀ ਜੀ, ਹੁਣ ਇੱਧਰ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਕੀ ਕੀ ਨੁਕਸਾਨ ਹੋਇਆ ਖੇਤਾਂ ਦੇ ਵਿੱਚ। ਇਹ ਦੇਖੋ ਜੀ, ਇੱਥੇ ਤਾਂ ਹਜੇ ਤੱਕ ਕੋਈ ਪਾਣੀ ਦੀ ਮਾਰ ਨਹੀਂ ਆਈ। ਹੁਣ ਪਾਣੀ ਖੇਤਾਂ ਦਾ ਪਾਣੀ ਡਿੱਗਦਾ ਜੀ ਮੀਂਹ ਵਾਲਾ, ਹਜੇ ਕੋਈ ਨਾਲੀ ਨੂਲੀ ਵਾਲਾ ਪਾਣੀ ਨਹੀਂ ਚੜਿਆ, ਕੱਲਾ ਮੀਂਹ ਵਾਲਾ ਪਾਣੀ ਹੋਇਆ ਜੀ ਖੇਤਾਂ ਦੇ ਵਿੱਚ। ਦੇਖੋ ਜੀ, ਇੱਥੇ ਪੁਲੀ ਚੱਲਦੀ ਹੈ ਜੋ ਕਿ ਸਾਰੇ ਪਾਣੀ ਦਾ ਖੇਤ ਇਕੱਠਾ ਹੁੰਦਾ ਹੈ
ਪਾਣੀ ਪਾਣੀ ਦਾ ਖੇਤ ਇਕੱਠਾ ਹੁੰਦਾ ਹੈ।
ਤੇ ਇੱਧਰ ਹੀ ਸਾਈਡ ਜਾਂਦੇ ਜੀ। ਪਹਿਲਾਂ ਵੀ ਅਸੀਂ ਆਏ ਸੀ ਇੱਥੇ। ਇਹ ਦੇਖੋ ਜੀ, ਜਿਵੇਂ ਇੱਕ ਸਾਈਡ ਚੱਲਦਾ ਉਹ ਨਾਲੀ ਦਾ ਪਾਣੀ ਹੋਰ ਤੋਂ। ਇੱਧਰ ਸਫੈਦਿਆਂ ਦੇ ਵਿੱਚ ਪਾਣੀ ਆਉਂਦਾ ਜੋ ਖੇਤਾਂ ਦਾ। ਹਜੇ ਊਂ ਕੋਈ ਨੁਕਸਾਨ ਨਹੀਂ ਕੀਤਾ। ਬਾਕੀ ਹਜੇ ਪਾਣੀ ਹੋਇਆ ਪੰਜ ਫੁੱਟ ਹੋਇਆ ਲਗਭਗ, ਬਾਕੀ ਵੱਧਦਾ ਜਾ ਰਿਹਾ। ਇੱਧਰ ਵੀ ਦਿਖਾਉਂਦੇ ਤੁਹਾਨੂੰ। ਇਹ ਦੇਖੋ ਕਿੰਨਾ ਤੇਜ਼ ਜਾ ਰਿਹਾ ਪਾਣੀ।
ਦੇਖੋ ਜੀ, ਬਹੁਤ ਬੁਰਾ ਹਾਲ ਹੈ ਸੜਕਾਂ ਦਾ। ਤੇ ਹੁਣ ਤੁਹਾਨੂੰ ਨਾਲੀ ਤਾਂ ਦਿਖਾਏ, ਪੰਜ ਫੁੱਟ ਪਾਣੀ ਹੈ ਨਾਲੀ ਦੇ ਵਿੱਚ, ਤੇ ਤੁਹਾਨੂੰ ਪੰਜ ਵਜੇ ਫੇਰ ਦਿਖਾਵਾਂਗੇ ਵੀ ਪਾਣੀ ਕਿੰਨਾ ਹੋ ਗਿਆ ਜੀ। ਤੁਹਾਨੂੰ ਦੱਸਿਆ ਜੀ ਪੰਜ ਵਜੇ ਜਾਵਾਂਗੇ ਅਸੀਂ ਨਾਲੀ ਤੇ। ਦੇਖੋ ਅਸੀਂ ਜਾ ਰਹੇ ਹਾਂ ਕੈਂਪਰ ਵੀ ਲੈ ਕੇ, ਤੁਹਾਨੂੰ ਦਿਖਾਉਂਦੇ ਹਾਂ ਹੁਣ ਨਾਲੀ ਦਾ ਰਿਐਕਸ਼ਨ। ਚਲੋ ਬਾਹਰ ਮੋਟਰਸਾਈਕਲ ਖੜੇ, ਉਹ ਕਿਹੜੇ ਮੋਟਰਸਾਈਕਲ। ਦੇਖੋ ਜੀ, ਛੇ ਫੁੱਟ ਪਾਣੀ ਹੋ ਰਿਹਾ। ਹਾਂ ਬਈ, ਕਿੰਨੇ ਫੁੱਟ ਪਾਣੀ ਹੋ ਰਿਹਾ ਜੀ?
ਛੇ ਫੁੱਟ ਪਾਣੀ ਹੋ ਰਿਹਾ ਜੀ। ਹਜੇ ਇਸਮੇਂ ਦਸ ਫੁੱਟ ਪਾਣੀ ਲੰਘ ਜਾਏਗਾ ਜੀ।
ਇਹ ਕੀ
ਕੋਈ ਖ ਨਹੀਂ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਜੀ, ਭਗਵਾਨ ਆਪੇ ਕਰੇਗਾ ਫਾਇਦਾ।
ਉਹ ਕੀ ਮਾਹੌਲ ਹੈ ਜੀ ਪਿੱਛੇ? ਅੱਛਾ, ਉਹ ਕਿੰਨੀ ਕੁ ਮਾਰ ਪਊਗੀ?
ਹਾਂ, ਮਾਰ ਕੋਈ ਕਹਿੰਦਾ ਦਸ ਫੁੱਟ ਪਾਣੀ ਲੰਘ ਜਾਏਗਾ ਇਸਕੇ ਵਿੱਚ ਜੀ।
ਅੱਛਾ ਜੀ, ਜਮੀ।
ਹੂੰ। ਹਾਂ, ਹਜੇ ਜੀਰੀਆਂ ਤੇ ਕਿਆ ਹੈ ਜੀ, ਕੋਈ ਗੱਲ ਨਹੀਂ।
ਦੇਖੋ ਜੀ ਮਾਹੌਲ ਚਾਂਦਪੁਰੇ ਦਾ।
ਚਾਂਦਪੁਰਾ ਸੈਂਫਲ ਪਾਣੀ ਇਸੇ ਤਰ੍ਹਾਂ ਚੱਲੇ ਜੀ, ਲਗਾਤਾਰ ਵਧ ਰਿਹਾ ਹੈ।
ਦੇਖੋ ਮੱਛੀਆਂ ਜੀ।
ਦੇਖ ਲਓ ਜੀ,
ਇਕੱਤੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ,
ਪੰਤਾਲੀ ਸੌ ਬੰਦਿਆਂ ਦੇਖੀ ਲਗਭਗ ਵੀਡੀਓ।
ਘੱਗਰ ਸੈਂਪਲ।
ਤੂੰ ਆਵੇ ਨਾ ਵਿੱਚ ਵਗ ਜੀ ਦੇ।
ਪੂਰਾ ਸਾਹ ਉਰੇ ਵਧੀਆ ਲੱਗਾ ਵੀ ਐਡੀ ਦੂਰ ਤੋਂ। ਦੇਖੋ ਜੀ, ਤੁਹਾਨੂੰ ਅਪਡੇਟ ਅਪਡੇਟ ਦਿੰਦੇ ਰਹਾਂਗੇ ਜੀ। ਲਗਾਤਾਰ ਪਾਣੀ ਵੱਧ ਰਿਹਾ ਜੀ। ਦੁਪਹਿਰੇ ਬਾਰਾਂ ਵਜੇ ਸੀਗਾ ਪੰਜ ਫੁੱਟ ਤੇ ਹੁਣ ਲਗਭਗ ਸਾਢੇ ਛੇ ਹੋ ਰਹੇ ਨੇ ਜੀ। ਪਾਣੀ ਹੋ ਰਿਹਾ ਜੀ ਛੇ ਕੁ ਫੁੱਟ ਹੋ ਰਿਹਾ ਜੀ, ਛੇ ਤੋਂ ਮਾੜਾ ਘੱਟ ਤੇ ਸਾਢੇ ਪੰਜ ਉੱਪਰ ਆ। ਕਹਿਣ ਦੀ ਸੰਭਾਵਨਾ ਵੀ ਪਾਣੀ ਅੱਜ ਰਾਤ ਨੂੰ ਪਤਾ ਲੱਗ ਜਾਊਗਾ ਤੇ ਕੱਲ੍ਹ ਨੂੰ ਦੱਸਾਂ, ਕੱਲ੍ਹ ਨੂੰ ਅਸੀਂ ਸਿੱਧੇ ਆ ਕੇ ਦੱਸਾਂਗੇ ਤੁਹਾਨੂੰ ਵੀ ਕੀ ਕੀ ਮਾਹੌਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਕੀ ਮਾਹੌਲ ਹੈ ਪਾਣੀ ਦਾ?
ਪਾਣੀ ਦਾ ਮਾਹੌਲ ਬਾਈ ਤੇਜ਼ੀ ਨਾਲ ਵਧਣ ਲੱਗ ਰਿਹਾ ਪਾਣੀ। ਬਾਕੀ ਰਾਤ ਨੂੰ ਕਰੀਬ ਬਾਰਾਂ ਵਜੇ ਦੇ ਕਰੀਬ ਅੱਠ ਦਸ ਫੁੱਟ ਦੇ ਕਰੀਬ ਜਾ ਸਕਦਾ ਹੈ।
ਅੱਛਾ, ਤਰੀਕ ਕਿੰਨੀ ਹੈ ਜੀ ਅੱਜ?
ਤਰੀਕ ਇਕੱਤੀ ਜੀ,
ਅੱਛਾ ਜੀ,
ਇਕੱਤੀ ਤਰੀਕ ਹੈ ਜੀ, ਪੌਣੇ ਸੱਤ ਦਾ ਟਾਈਮ ਹੈ ਸ਼ਾਮ ਦਾ।
ਅੱਛਾ।